ਇਹ ਦੇਖੋ, ਪੰਦਰਾਂ ਸੋਲਾਂ ਜੂਨ ਦੀ ਦਰਮਿਆਨੀ ਰਾਤ ਨੂੰ ਲਗਭਗ ਦਸ ਗਿਆਰਾਂ ਦੇ ਕਰੀਬ ਜੋ ਸਾਡੇ ਵਕੀਲ ਸਾਹਿਬਾਨ ਦੇ ਚੈਂਬਰਾਂ ਦੇ ਵਿੱਚ AC ਲੱਗੇ ਹੋਏ ਸੀ, ਉਹਨਾਂ ਦੇ ਪੈਨਲ ਜਿਹੜੇ ਛੱਤ ਦੇ ਉੱਪਰ ਲੱਗੇ ਹੋਏ ਸੀ, ਉਹਨਾਂ ਦੀਆਂ ਗੈਸ ਵਾਲੀਆਂ ਪਾਈਪਾਂ ਚੋਰ ਉੱਪਰੋਂ ਲੈ ਕੇ ਥੱਲੇ ਤੱਕ ਸਾਰੀਆਂ ਵੱਢ ਕੇ ਲੈ ਗਏ। ਸਾਰੇ ਦੇ ਸਾਰੇ ਜਿਹੜੇ ਹੈਗੇ AC ਬੇਕਾਰ ਕਰਕੇ ਚਲੇ ਗਏ।
ਕਿੰਨੇ ਕੁ AC ਸੀਗੇ ਜੀ?
ਏਸੀਆਂ ਦੀ ਗਿਣਤੀ ਦਸ ਤੋਂ ਉੱਪਰ ਦੀ ਗਿਣਤੀ ਹੈਗੀ ਸਾਰੇ ਏਸੀਆਂ ਦੇ ਉੱਪਰ। ਉਹ ਲਗਭਗ ਸਾਰੇ ਵਕੀਲ ਸਾਹਿਬਾਨ ਦੇ ਚੈਂਬਰਾਂ ਦੇ ਵਿੱਚ AC ਲੱਗੇ ਹੋਏ ਆ।
ਤੇ ਆਪਣੇ ਹੁਣ ਤੱਕ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਪੁਲਿਸ ਆਈ ਹੁਣ ਤੱਕ ਨਹੀਂ?
ਅਹ ਪੁਲਿਸ ਨੂੰ ਅਸੀਂ ਜਿਹੜੀ ਹੈਗੀ ਆ ਦਰਖਾਸਤ ਦੇ ਦਿੱਤੀ ਆ। ਪੁਲਿਸ ਆਉਂਦੀ ਆ, ਮੌਕਾ ਕੇ ਨੂੰ ਕਿਹਾ ਕਿ ਮੌਕਾ ਦੇਖੋ। ਮੌਕਾ ਦੇਖ ਕੇ ਜਿਹੜਾ ਹੈਗਾ ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਘਟਨਾ ਦੇ ਕੋਰਟ ਕੰਪਲੈਕਸ ਵਿੱਚ ਵੀ ਵਾਪਰਨ ਲੱਗ ਪਈ, ਆਮ ਪਬਲਿਕ ਦਾ ਕੀ ਹਾਲ ਹੋਊਗਾ? ਇਸ ਤਰ੍ਹਾਂ ਦਾ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਹੈਗਾ ਸਟੈਂਡ ਲਿਆ ਜਾਵੇ।
ਹਾਂਜੀ, ਅੱਜ ਅ, ਜੀ ਆਪਣੀ ਕਚਹਿਰੀਆਂ ਸੁਲਤਾਨਪੁਰ ਲੋਧੀ ਤੋਂ ਇਨਫੋਰਮੇਸ਼ਨ ਆਈ ਕਿ ਉੱਥੇ ਰਾਤ ਦੇਰ ਰਾਤ ਚੋਰੀ ਕੀਤੀ ਗਈ ਆ, ਜਿਵੇਂ AC ਦੀਆਂ ਪਾਈਪਸ ਵਗੈਰਾ ਪੰ- ਤਕਰੀਬਨ ਬਾਰਾਂ ਤੋਂ ਪੰਦਰਾਂ ਦੇ ਅ, ਜਿਵੇਂ AC ਦੀ ਚੋਰੀ ਹੋਈ ਆ ਪਾਈਪਸ ਵਗੈਰਾ ਦੀ। ਤਾਂ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਹੈ, ਇਹਦੀ ਡੂੰਘਾਈ ਨਾਲ ਅਸੀਂ ਜਾਂਚ ਕਰਾਂਗੇ ਤੇ ਜੋ ਬਣਦੀ ਕਾਰਵਾਈ ਕਰਕੇ ਜਲਦ ਟਰੇਸ ਕਰਾਂਗੇ ਇਸ ਵਾਰਦਾਤ ਨੂੰ।
ਇਹ ਸਰ ਜੀ, ਇੱਕ ਜਿਹੜਾ ਇਹ ਮੇਨ ਹੈਗਾ ਕਚਹਿਰੀ ਕੋਰਟ ਕੰਪਲੈਕਸ ਆ, ਇਹਦੇ ਵਿੱਚ ਵੀ ਚੋਰੀ ਜਿਹੜੀ ਹੋਣੀ ਆ, ਬਹੁਤ ਵੱਡੀ ਗੱਲ ਆ।
ਜੀ। ਜੀ।
ਤੇ ਕੀ ਕਾਰਨ ਹੈਗਾ?
ਅਮ ਕਈ ਵਾਰ ਹਨੇਰੇ ਵਗੈਰਾ ਦਾ ਫਾਇਦਾ ਉਠਾ ਲੈਂਦੇ ਨੇ ਚੋਰ, ਪਰ ਸਾਡੇ ਵੱਲੋਂ ਦੇਰ ਰਾਤ ਜਿਹੜੀ ਪੈਟਰੋਲਿੰਗ ਕੀਤੀ ਜਾਂਦੀ ਹੈ, ਈਵਨ ਇੱਕ ਸੌ ਬਾਰਾਂ ਹੈਲਪਲਾਈਨ ਦੀ ਵੀ ਅ, ਰਾਤ ਗੱਡੀ ਚੱਲਦੀ ਆ, ਤਾਂ ਪਰ ਫਿਰ ਵੀ ਜਿਹੜੀ ਇਹ ਵਾਰਦਾਤ ਹੋਈ, ਇਸ ਨੂੰ ਅਸੀਂ ਜਲਦ ਤੋਂ ਜਲਦ ਟਰੇਸ ਕਰਾਂਗੇ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਅਸੀਂ ਅਸੀਂ ਆਪਣਾ ਜਿਹੜਾ ਏਰੀਆ ਉਹਨੂੰ ਵਾਰਦਾਤ ਮੁਕਤ ਕਰੀਏ, ਜਲਦ ਤੋਂ ਜਲਦ ਟਰੇਸ ਵੀ ਕਰਾਂਗੇ ਵਾਰਦਾਤ।